ਇਹਨਾਂ ਦਾ ਸਵਾਲ ਹੈ ਜੀ, ਬਲਦਾਂ ਤੇ ਕੁੱਤਿਆਂ ਦੀਆਂ ਦੌੜਾਂ ਦੀ ਖੇਡਾਂ ਨੂੰ ਕਾਨੂੰਨੀ ਮਾਨਤਾ ਦੇਣਾ।
ਜੀ।
ਮਾਨਯੋਗ ਸਪੀਕਰ ਸਾਹਿਬ, ਪੰਜਾਬ ਦੇ ਪਿੰਡ ਕਿਲ੍ਹਾ ਰਾਏਪੁਰ, ਜ਼ਿਲ੍ਹਾ ਲੁਧਿਆਣਾ ਵਿਖੇ ਦੌਰਾਨ ਬੈਲ ਗੱਡੀਆਂ ਦੀ ਦੌੜਾਂ ਕਰਵਾਉਣ ਦੀ ਪੰਜਾਬ ਸਰਕਾਰ ਵੱਲੋਂ The Prevention of Cruelty to Animals Punjab Amendment Act 2019 ਮਿਤੀ 27/3/24 ਨੂੰ ਨੋਟੀਫਾਈ ਕੀਤਾ ਗਿਆ ਹੈ। ਹੁਣ ਪਿੰਡ ਕਿਲ੍ਹਾ ਰਾਏਪੁਰ ਵਿੱਚ, ਜ਼ਿਲ੍ਹਾ ਲੁਧਿਆਣਾ ਵਿੱਚ ਵਿਖੇ ਇਸ ਈਵੈਂਟ ਨੂੰ, ਬੈਲ ਗੱਡੀਆਂ ਦੀ ਦੌੜ ਨੂੰ ਦੁਬਾਰਾ ਸ਼ੁਰੂ ਕਰਨ ਲਈ The Punjab Prevention of Cruelty to Animal Conduct of Kila Raipur Rural Sports Event and Fair Rules 2024 ਬਣਾਉਣ ਸੰਬੰਧੀ ਕਾਰਵਾਈ ਅਮਲ ਅਧੀਨ ਹੈ। ਵਿਭਾਗ ਵੱਲੋਂ ਕੁੱਤਿਆਂ ਦੀਆਂ ਦੌੜਾਂ ਲਈ ਕਾਨੂੰਨੀ ਸਥਿਤੀ ਤੇ Prevention of Cruelty to Animals Act 1960 ਨਾਲ ਸੰਬੰਧਿਤ ਹਦਾਇਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰੇ ਡਿਪਟੀ ਕਮਿਸ਼ਨਰ ਨੂੰ ਵਿਆਪਕ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ।
ਜੀ ਪ੍ਰੋਫੈਸਰ ਸਾਹਿਬ।
ਸਰ, ਇਹ ਜਿਹੜੀ ਖੇਡ ਆ ਬੈਲ ਗੱਡੀਆਂ ਤੇ ਕੁੱਤਿਆਂ ਦੀ, ਇਹ ਪੰਜਾਬ ਤੇ ਹਰਿਆਣਾ ਦੀ ਰਵਾਇਤੀ ਖੇਡ ਆ। ਅੱਜ ਬਹੁਤ ਖੁਸ਼ੀ ਮਿਲੀ ਆ ਵੀ ਸੀਐਮ ਤੇ ਸਪੀਕਰ ਸਾਹਿਬ ਹਰਿਆਣੇ ਦੇ ਵੀ ਬੈਠੇ ਨੇ ਤੇ ਸਾਡੀ ਸਰਕਾਰ, ਮੈਂ ਮੰਤਰੀ ਜੀ ਨੂੰ ਵੀ ਬੇਨਤੀ ਕਰਾਂ ਵੀ ਇਹ ਖੇਡਾਂ 'ਚ ਜੇ ਕੋਈ ਕਾਨੂੰਨੀ ਅੜਚਨ ਆ, ਆਪਣੇ ਐਡਵੋਕੇਟ ਜਨਰਲ ਦੇ ਨਾਲ ਲਾ ਕੇ, ਕਿਉਂਕਿ ਜਦੋਂ ਕਾਨੂੰਨ ਸੁਪਰੀਮ ਕੋਰਟ ਵੱਲੋਂ ਕੋਈ ਵੀ ਆ ਜਾਂਦਾ ਤਾਂ ਉਹ ਕਾਨੂੰਨ ਬਣ ਜਾਂਦਾ ਤੇ ਉਹ ਬਹੁਤ ਲੰਮੀ ਦੇਰ ਆ ਤੇ ਇਹਨਾਂ ਦੇ ਅਫਸਰ ਅਜੇ ਵੀ ਡੀਸੀ ਸਾਹਿਬਾਨਾਂ ਨੂੰ ਲੈਟਰ ਕੱਢੀ ਜਾਂਦੇ ਨੇ, ਡਿਪਟੀ ਡਾਇਰੈਕਟਰ ਸਾਹਿਬ, ਡਾਇਰੈਕਟਰ ਸਾਹਿਬ ਉਹ ਰੋਕ ਦਿੰਦੇ ਨੇ, ਚੱਲਦੀਆਂ ਖੇਡਾਂ ਨੂੰ ਰੋਕ ਦਿੰਦੇ ਨੇ। ਤੇ ਮੈਂ ਚਾਹੁੰਦਾ ਵੀ ਇਹ ਕਦੋਂ ਤੱਕ ਬਿਲਕੁਲ ਖਤਮ ਹੋਏਗਾ, ਕਦੋਂ ਇਹਨੂੰ ਕਲੀਅਰੈਂਸ ਮਿਲੇਗੀ?
ਮੰਤਰੀ ਜੀ, ਕਦੋਂ ਕਰ ਦਿਓਗੇ ਠੀਕ?
ਮੈਂ ਮਾਨਯੋਗ ਮੈਂਬਰ ਸਾਹਿਬ ਨਾਲ ਇਸ ਗੱਲ ਲਈ ਸਹਿਮਤ ਹਾਂ ਕਿ ਇਹ ਸਾਡੀਆਂ ਰਵਾਇਤੀ ਖੇਡਾਂ ਹੈ। ਕੁਝ ਸਮਾਂ ਪਹਿਲਾਂ ਕੋਈ ਇਹੋ ਜਿਹੀ ਸ਼ਿਕਾਇਤ ਵੱਖੋ ਵੱਖਰੀ ਤਰ੍ਹਾਂ ਸੁਪਰੀਮ ਕੋਰਟ ਤੱਕ ਵੀ ਇਹ ਕੇਸ ਚਲਾ ਗਿਆ ਕਿ ਜਾਨਵਰਾਂ ਨੂੰ ਤੰਗ ਕੀਤਾ ਜਾਂਦਾ, ਪਰ ਅੱਜ ਇਹ ਗੱਲ ਨਹੀਂ। ਸਾਡਾ ਮਹਿਕਮਾ ਇਸ ਗੱਲ ਦੀ ਜੋ ਵੀ ਨਿਗਰਾਨੀ ਹੈ ਉਹ ਕਰਨ ਲਈ ਤਿਆਰ ਹੈ ਔਰ ਜਿਸ ਤਰ੍ਹਾਂ ਜਿਵੇਂ ਵੀ ਹੋਵੇ, ਇਹ ਮੁੱਖ ਮੰਤਰੀ ਸਾਹਿਬ ਤੱਕ ਫਾਈਲ ਗਈ ਹੈ। ਏਜੀ ਆਫਿਸ ਨਾਲ ਸਾਰੀ ਵਿਚਾਰ ਵਟਾਂਦਰਾ ਕਰਕੇ ਇਹਨੂੰ ਕਾਨੂੰਨੀ ਦਾਇਰੇ ਵਿੱਚ ਲਿਆ ਕੇ, ਕਿ ਖੇਡਾਂ ਜ਼ਰੂਰੀ ਹੈ। ਜਿੱਥੇ ਇਹ ਲੱਖਾਂ ਰੁਪਈਆਂ ਦੇ ਜਾਨਵਰ ਲੋਕ ਬੜੇ ਚਾਅ ਨਾਲ ਆਪਣੇ ਧੀਆਂ ਪੁੱਤਾਂ ਨਾਲੋਂ ਵੱਧ ਪਿਆਰ ਕਰਕੇ ਪਾਲਦੇ ਹੈ ਤੇ ਉਹਨਾਂ ਦਾ ਜਿਹੜੇ ਕੰਪੀਟੀਸ਼ਨ ਵੀ ਕਰਾਉਣਾ ਚਾਹੁੰਦੇ ਆ, ਇਸ ਲਈ ਇਸ ਦੀ ਜਿਹੜੀ ਕਾਨੂੰਨੀ ਰਾਏ ਲਾ ਕੇ ਸਾਰਾ, ਮੈਂ ਵੀ ਇਹ ਚਾਹੁੰਦਾ ਵੀ ਖੇਡਾਂ ਕਰਾਈਆਂ ਜਾਣਗੀਆਂ।
ਜੀ, thank you. ਠੀਕ ਹੈ ਜੀ, ਗੱਜਣ ਮਾਜਰਾ ਸਾਹਿਬ।